ਚੱਲ ਭਾਈ।
ਉਹ ਬਿੰਦਰ ਦਾ ਫੋਨ ਹੈ, ਨੰਬਰ ਹੈਗਾ ਤੁਹਾਡੇ ਕੋਲ?
ਹਾਂ।
ਦੇ ਦੋ ਮਾੜਾ ਜਿਹਾ।
ਪੰਮੇ ਵਾਲੇ ਫਾਲੇ ਕੀ ਕਹਿੰਦੇ ਆ?
ਉਹ ਇਹਦਾ ਉੱਚੇ ਨੀਵੇਂ ਹੈ, ਇਹਦਾ ਸੈਟਿੰਗ ਕਰਨੀ ਪੈਣੀ ਆ।
ਲੈ ਪਾਲੀ ਆ।
ਮੈਂ ਤਾਂ ਕਹਿੰਦਾ ਐ ਨਹੀਂ।
ਬਿੰਦਰ ਨੂੰ ਕਹਦੇ ਕਿ ਬਿੰਦਰ ਕੇ ਕਰਾ ਦੇਗਾ ਮਾੜੀ ਜੀ ਮੇਰੇ ਨਾਲ। ਤਿੰਨ ਤਿੰਨ ਹੈ।
ਇਹ ਬਿੰਦਰ ਦਾ ਠੀਕ ਹੈ।
ਤਿੰਨ ਤਿੰਨ ਆ 14 ਦੇ ਫਾਲੇ ਨੂੰ ਕਿੱਥੇ ਚੱਲਣੀ ਤਿੰਨ ਤਿੰਨ, ਹੁਣ ਤੁਸੀਂ ਮਾਰੀ ਜਾਂਦੇ ਆ।
ਕਿ 14 ਦਿਨ?
14 14 ਦੇ ਟਾਇਰ ਹੈ ਟਰੈਕਟਰ ਨੂੰ ਇਹਨੂੰ।
ਚਾਰ ਹੈ ਇਹਨਾਂ ਦੇ।
ਚਾਰ ਹੈ।
ਹੂੰ।
ਤੂੰ ਭਾਈ।
ਇਹਨੂੰ ਫਿਰ।
ਬੰਦੇ ਬਹੁਤ ਆ ਕਹਿੰਦੇ ਆਪੇ ਗੰਨਾ ਬੀਜਣ ਵਾਲੇ।
ਨਾ ਦੋ ਫਿਰਦੇ ਆ।
ਇੱਕ ਦੋ।
ਹਾਂ, ਨਜ਼ਰੇ ਲੱਗ ਗਈ, ਨਜ਼ਰੇ ਲੱਗ ਗਈ ਆ। ਦੋ ਬੰਦੇ ਫਿਰਦੇ ਹੈਗਾ ਗੰਨਾ ਬੀਜਣ ਵਾਲੇ, ਦੇਖ ਲਓ।
बंदा है ना, सब पच गया ना। सियार कैसे काटिएगा सियार?
ਕਿਆ?
ਯਾਰ ਇੱਕਣਾ ਕੱਢੀ ਫਿਰ।
सियार दोनों।
ਯਾਰ ਮੇਰੀ ਗੱਲ ਦੇਖ ਲੈ, ਹੁਣ ਜੇ ਤੂੰ ਡਿੱਗੀ ਆ ਉੱਥੇ ਗਾਹਾਂ ਡਿੱਗੀ ਨਹੀਂ ਹੈਗੀ।
ਬੂਟੇ ਲਾਉਣੇ ਆ।
ਨਾ।
ਬੂਟੇ ਲਾਉਣੇ ਆ।
ਹੂੰ ਹੂੰ।
ਖਾ ਤੇਰੇ ਉਧਰ ਵੀ ਇੰਨੀ ਪੈਣੀ ਹੈ।
ਸਿਆਲ ਤਾਂ ਨਿਕਲਣੇ ਆ।
ਫੇ ਤੂੰ ਖਾ ਲਿਆ ਇਹ ਲਾਗ ਲਾਗ ਪਾ।
ਹਾਂ, ਆਇਓ ਹੈ ਨਾ ਮੈਂ ਕੀਲੇ ਨੂੰ ਸਿੱਧੀ।
ਆ ਇਹ ਕਿੱਲੇ ਮਾ ਵੜ ਗਿਆ ਮੈਂ ਪਾਣੀ ਇਹਨੂੰ ਤਿਰਛੀ ਦੌੜੇ ਬਣਾ ਦੀ ਜਾਏ।
ਹੂੰ ਹੂੰ
ਤਿਰਛੀ।
ਐ ਲੱਗਣੇ ਤੇਰੇ ਗੰਨਾ।
ਠੀਕ ਨਹੀਂ ਗੱਲ?
ਹੂੰ।
ਐ ਲੱਗੂਗਾ ਇੱਧਰ ਨੂੰ।
ਹਾਂ, ਇਹ ਸਿਆੜ ਕੱਢ ਹੋਣੇ ਆ।
ਆਏਂ ਕੱਢਣਾ ਇਤਨੇ ਆ।
ਹੂੰ
ਫਿਰ ਜੇ ਤੂੰ ਹੁਣ ਆਏਂ ਸਾਈਡ ਕੱਢੂੰਗਾ ਇੱਧਰ ਨੂੰ, ਫਿਰ ਧੁੱਪ ਨਹੀਂ ਆਉਣੀ ਤੇਰੇ ਕਿਆਰੇ ਕਿੱਧਰ ਨੂੰ ਪਾਉਣੀ।
ਹੂੰ। ਉਹੀ ਤਾਂ ਹੈ।
ਹੁਣ ਆਹ ਸਾਈਡ ਥੋੜਾ ਗਲਤ ਹੈ।
ਪਪੂਲਰ ਹੀ ਲਾਉਣੇ ਫਿਰ ਇਹਨੇ।
ਹੂੰ ਹੂੰ।
ਸਾਈਡ ਇਹ ਲੋਟ ਕੱਢੀਆਂ, ਸੂਰਜ ਚੜਦਾ ਸ਼ਿਵ ਦਾ ਕਹਿੰਦਾ ਬੂਟਾ ਲਾਉਣਾ ਹੈ।
ਆਏਂ ਬੋਲੋ। ਹੂੰ
ਬੂਟਾ ਲਾਉਣਾ।
ਹਾਂ, ਖਾ ਲੈ ਇਹਨੂੰ ਪਾ ਲਾ। ਉਨੀ ਜੇ ਉੱਧਰ ਨੂੰ ਪਾਈ ਉਨੀ ਤੈਨੂੰ ਉੱਧਰ ਨੂੰ ਪਾਉਣੀ ਪੈਣੀ ਯਾਰ।
ਹੂੰ।
ਠੀਕ ਨਹੀਂ ਗੱਲ?
ਆਏਂ ਫਿਰ ਇੱਧਰ ਪਾਣੀ ਚਲੇ ਜਾਊਗਾ।
ਹਾਂ।
ਕਿਹੜਾ ਬੀਜ ਹੈ? 18।
18 ਭਾਈ।
18 ਬੀਜਣਾ ਭਾਈ, 1.5 ਕਿੱਲਾ ਹੈ।
ਹੂੰ।
1.5 ਕਿੱਲੇ ਮੈਂ 18 ਪਲੱਸ ਪਪੂਲਰ।
ਅੱਜ ਕਹਿੰਦੇ ਅਸੀਂ ਇਕੱਲਾ ਬੀਜੇ ਕਰ ਦੇਣਾ, ਸਵੇਰੇ ਸਾਜਰੀ ਬੀਜ ਸ਼ੁਰੂ ਕਰ ਦੇਣਾ ਬਿਜਾਈ।
ਠੀਕ ਹੈ, ਤੂੰ ਐਂ ਕਰੀ ਹੁਣ ਮੇਰੀ ਸੁਣ ਲੈ ਗੱਲ, ਤੂੰ ਖਾਲ ਉੱਥੇ ਤੋਰ, ਉਹ ਖੇਤ ਦੇ ਵਿਚਾਲੇ ਸਿੰਘ ਕਰ ਲੈ ਖਾਲ।
ਕਹਿੰਦੇ ਸਾਰਾ ਟੇਰੀ ਉਰੇ ਕਰ ਦੇਣਾ ਲਿਆ ਕੇ। ਹੂੰ ਹੂੰ
ਇਹਦੇ ਤੂੰ ਦੋ ਕਿਆਰੇ ਬਣਾ ਦੀ, ਇਹਦੇ ਤਿੰਨ ਕਿਆਰੇ ਬਣਾ ਦੇ,
सियार ऐसे काटिएगा ना।
ਹੂੰ ਹੂੰ
ਐ ਲੋਟ ਬੜੇ ਕਿਆਰੇ।
आइए जल्दी करिए महाराज जी।
ਹੂੰ।
ਠੀਕ ਹੈ ਨਾ?
ਹਾਂ,
ਕਰ ਦੇ ਇੱਕ ਨਾ ਤਾਰ ਦੇ ਬਸ ਫਟਾਫਟ। ਹੁਣ ਆਏਂ ਕੱਢਣੇ ਸਿਆੜ,
सियार ऐसे काटिएगा ना।
ਆਏਂ ਕੱਢਣੇ ਆ।
ਬੂਟਾ ਲਾਉਣਾ ਹੈ।
हाँ,
ਆਏਂ ਲੋਟ ਆਉਣੇ ਸਿਆੜ। ਇਹਦੇ ਧੁੱਪਾਂ ਕਰਾਸ ਹੁੰਦੀ ਇੱਧਰ ਉੱਧਰ।
आइए इधर। वो खेत में आइए।
ਮੈਂ ਤਾਂ ਵਾਹਿਆ ਪਿਆ।
ਚੱਲ ਫਿਰ ਹੁਣ ਤਾਰ ਦੇ, ਹੁਣ ਕਦੇ ਦੇਖਦਾ।
ਮੈਂ ਤਾਰਦਾ ਹਾਂ।
ਹੁਣ ਤਾਂ ਇਹ ਤਾਂ ਬੀਜੇ ਆਉਣਾ ਅੱਜ।
इस वाला खेत में लेके आइए किनारे।
ਅੱਜ ਬੀਜੇ ਆਉਣਾ।
ਅੱਜ ਤਾਂ ਬੀਜ ਦਾ ਹੀ ਫੜਾਂਗਾ ਆਉਣਾ ਤੇ ਹੋਰ ਕੁਝ ਨਹੀਂ ਹੋਣਾ ਹੈਗਾ।
ਦੋ ਜਣੇ ਲੱਗੇ ਵੇ ਉਧਰ ਬੀਜ ਕਰਨ।
ਕੈ ਬੰਦੇ?
ਦੋ ਬੰਦੇ।
ਚਾਰੇ ਆ ਬਸ ਹੈਂ।
ਚਾਰੇ ਆ।
अब ज्यादा बंदा गन्ना बिजाई में नहीं होता है।
ਹੂੰ।
ਕੋਈ ਨਾ, ਖੜ ਜਾ। ਮੈਂ ਪਾਣੀ ਰੋਕਿਆ ਮੈਂ ਨਾਲੇ ਉਹਦਾ ਉਸਕਾ ਪਾਣੀ ਰੋਕਿਆ ਮੈਂ ਪਾਣੀ ਲਾਉਣ ਨੂੰ ਬੈਠਾ, ਛਿੱਟੀਆਂ ਇਹੀ ਜੀ ਪਨੀਰੀ ਖੜੀ ਆ ਉਹਦੀ। ਗੰਨਾ ਬੀਜ ਦੋ ਉਹ। ਉਹ ਨਾ ਗਿੱਲਾ ਕਰ ਦੇਣਾ, ਮੇਰਾ ਗੰਨਾ ਨਹੀਂ ਬੀਜ ਹੋਣਾ ਫਿਰ। ਗੰਨੇ ਦਾ ਲਾਉਣੇ ਤੇ ਐਂ ਤੁਰ ਪੈਂਦੇ ਆ ਬਸ। ਜਾਂ ਗੰਨੇ ਦਾ ਲਾਉਣ ਤੇ ਸਾਰੇ ਘੜ ਬੂਗਾ ਤਾਂ ਹੀ ਬੀਜੂਗੇ ਤੁਸੀਂ, ਹੈ ਕਿ ਨਹੀਂ?
ਮਸਾਂ ਲਾਉਂਗੇ ਤਾਂ ਹੀ ਘਟ ਹੋਊਗੀ।
ਤਾਂ ਹੀ ਘਾਟ ਹੋਊਗੀ।
ਖੇਤ ਤਾਂ ਬਣਾਤਾ ਚ
ਖੇਤ ਬਹੁਤ ਟੌਪ ਦਾ ਬਣਿਆ ਹੈਗਾ।
ਖੇਤ ਪਲਟਾਵੇਂ ਵੱਜੇ ਪਏ ਨਾ ਇਹਨੂੰ, ਪਲਾਓ ਵੱਜੇ ਪਏ ਆ।
ਪਲਾਓ ਪਲਾਓ ਮਾਰੇ ਪਲਾਓ।
ਇਹ ਐਡੇ ਲੈਣਾ ਕਾਹਦੇ ਬਣਾਈ ਇਹਨੇ ਆਹ ਰੂਟਾਵੀਟਰ ਨੇ? ਇਹਦੇ ਫੱਟੀ ਨਹੀਂ ਹੋਣੀ ਆਲੇ ਦੁਆਲੇ ਬੰਦ ਕਰਨੇ ਵਾਲੀ, ਤਾਂ ਬਣੀ ਆ, ਬਣਦੀ ਆ, ਨਹੀਂ ਵਿੱਚੇ ਸਾਲਾ ਘੋਲ ਮੋਲ ਕਰੀ ਜਾਂਦਾ ਹੈ।
ਕਿਹੜਾ ਰੋਟਾਵੇਟਰ ਦੇ ਵਾ?
ਇਹਦੇ ਪਾ ਆਪਣਾ ਹੋਣਾ, ਆਪਣਾ ਹੋਊਗਾ।
ਰੋਟਾਵੇਟਰ ਕਿਹੜਾ? ਉਹ ਆਲੇ ਦੁਆਲੇ ਫੱਟੀ ਨਹੀਂ ਹੈਗੀ ਇਹ।
ਖੇਤ ਤਾਂ ਵਧੀਆ ਤਿਆਰ ਹੋਇਆ ਹੋਇਆ ਇਹਨੇ, ਖੇਤ ਵਧੀਆ ਤਿਆਰ ਕਰਿਆ ਹੋਇਆ ਭਾਈ। ਇਹੀ ਫਿਰ ਭਾਈ ਇਹੀ ਲਾਲਚ ਮੈਂ ਇਹਨਾਂ ਨੇ ਅੱਧਾ ਟਰੇਲਾ ਲੈ ਲੱਦ ਕੇ ਵੀ ਦੋ ਗੇੜੇ ਮੈਂ ਪੂਰਾ ਆ ਜਾਊਗਾ ਬੀਜ, ਹੈਨਾ। ਬਸ ਜ਼ਿਆਦਾ ਤੋਂ ਜ਼ਿਆਦਾ ਇਹ ਬੀਜ ਕਰਕੇ ਅੱਜ ਵੱਢ ਦੂੰਗੇ, ਅੱਜ ਕੇਰ ਨਹੀਂ, ਬੀਜ ਨਹੀਂ ਹੁੰਦਾ। ਉਹ ਵੀ ਠੀਕ ਹੈ, ਸਵੇਰ ਨੂੰ ਬੀਜੀ ਜਾਉਂਗੇ, ਹੋਰ ਕਿਆ, ਠੀਕ ਨਹੀਂ?
ਆਹੋ, ਇੱਕ ਬੜਾ ਬੀਜ ਲਿਓ।
ਨਹੀਂ ਨਾ ਅੱਠ ਭੱਜ ਨਾਲੋਂ ਇੱਧਰ ਨੂੰ ਫੇਰ ਜਾ ਫੇਰ ਆ, ਬੀਜ ਘੱਟ ਗਿਆ, ਆਹ ਹੋ ਗਿਆ, ਬਲਾ ਹੋ ਗਿਆ, ਠੀਕ ਨਹੀਂ ਗੱਲ?
ਹੂੰ
ਹਾਂ ਭਈਏ ਜ਼ਿਮੀਦਾਰ ਬਗੈਰ ਭਈਏ ਕਿੱਥੇ ਚੱਲ ਜੂ ਕੰਮ ਹੈ ਬਈ?
ਹੂੰ
ਕਹਿੰਦੇ ਭਈਏ ਕੱਢੋ, ਭਈਏ ਕੱਢੋ, ਭਈਆ ਕੱਢਣ ਦਾ ਕਿਆ ਰੀਜਨ ਦੱਸੋ ਕਿਆ ਹੈ? ਖੇਤੀ ਕਾਹਦੇ ਨਾਲ ਚੱਲਣੀ? ਭਈਆਂ ਨਾਲ ਚੱਲਣੀ ਹੈ। ਉਹ ਤੋਂ ਉਹਨੂੰ ਵੋਟ ਨਾ ਬਣਾਓ, ਉਹਦੀ ਜਿਹੜੀ ਚੀਜ਼ ਅਸਲੀ ਵੋਟ ਨਾ ਬਣਾਓ, ਠੀਕ ਨਹੀਂ ਗੱਲ?
ਪ੍ਰੂਫ ਰੱਖੋ,
ਹਾਂ, ਪ੍ਰੂਫ ਰੱਖੋ ਉਹਦਾ।
ਪ੍ਰੂਫ ਰੱਖੋ।
ਹਾਂ
ਜਿਹੜਾ ਭਈਆ ਜਿਹਦੀ ਮੋਟਰ ਪਰ ਆਧਾਰ ਕਾਰਡ ਲੈ ਕੇ ਆਪਣਾ ਉੱਥੇ ਜਮ੍ਹਾਂ ਕਰਾਓ ਥਾਣੇ 'ਚ, ਫੋਟੋ ਕਾਪੀ।
ਹਾਂ, ਉਹ ਬੰਦੇ ਆਪਣੇ ਰੱਖੇ, ਆਪਣਾ ਆਧਾਰ ਕਾਰਡ ਦੀ ਫੋਟੋ ਕਰਕੇ ਰੱਖੇ ਉਹਦੀ ਵੀ ਥਾਣੇ 'ਚ ਦੱਸੋ ਭਾਈ ਮੇਰੇ ਕੋਲ ਇੰਨੇ ਬੰਦੇ ਬੈਠੇ ਆ, ਉਹ ਗੱਲ ਹੁੰਦੀ ਹੈ।
ਹਾਂ, ਫੋਟੋ ਕਾਪੀ ਲੈ ਕੇ।
ਇਹ ਥੋੜਾ ਹੁਣ ਲੇਬਰ ਬਗੈਰ ਤਾਂ ਗੱਡੀ ਰੁੜਦੀ ਨਹੀਂ ਬਾਈ, ਆ ਹੁਣੀ ਨਹੀਂ ਭਾਈ ਹੈਗੇ ਨੇਰੀ ਆਈ ਪਈ ਹੈ।
ਗੰਨਾ ਵੀ ਔਖਾ ਹੋਇਆ ਪਿਆ।
ਹਾਂ, ਹੁਣ ਆ ਚਾਰ ਭਈਏ ਆ, ਚਾਰ ਭਈਏ ਕਿਆ ਬਜਾਈ ਕਰੂੰਗੇ? ਤਿੰਨੇ ਆ, 3.5 ਆ ਸਾਲੇ।
2-3 ਦਿਨ ਲਾਣੇ ਆ,
ਇੱਕ ਅੱਧੀ ਦਿਹਾੜੀ ਤੇ ਵੀ ਰੋਟੀ ਨੂੰ ਲੱਗ ਜਾਂਦੀ ਹੈ ਇਹਨਾਂ ਦੀ ਇੱਕ ਬੰਦੇ ਦੀ।
ਤਿੰਨ ਦਿਨ ਲਾਉਣੇ ਆ ਨਾ 1.5 ਕਿੱਲੇ ਬੀਜਣ ਨੂੰ, ਤੇ 1.5 ਕਿੱਲਾ ਨਹੀਂ ਬੀਜਣਾ ਤੈਨੇ,
ਤਿੰਨ ਦਿਨ ਪੱਕੇ ਇਹਨਾਂ ਵਾਸਤੇ ਵੀ ਦੋ ਤਿੰਨ ਚੱਲੇ, ਡੇਢ ਕੁ ਰਹਿ ਗਿਆ ਕਹਿੰਦਾ, ਡੇਢ ਰਹਿ ਗਿਆ ਕਹਿੰਦਾ, ਡੇਢ ਇੱਕ ਜੇਦ ਨੂੰ ਜਾਇਆ ਕਰੂਗਾ, ਇੱਕ ਰੋਟੀ ਬਣਾ ਕੇ ਲਿਆਇਆ ਕਰੂਗਾ ਪਹਿਲਾਂ ਸਾਡੀ।
ਡੇਢ ਕਰ ਗਿਆ।
ਡੇਢ ਹੋ ਗਿਆ
ਹੂੰ
ਆ, ਦੋ ਚੱਲੇ ਸਾਡੇ ਪੂਜਾ ਨੂੰ, ਫੇਰ ਚਾਰ ਵੀ ਗਏ, ਬੀਜ ਲੋ ਗੰਨਾ। ਸਾਰ ਆਹ ਬੀਜ ਬੂਜ ਦਾ ਬਾਈ ਆਪਣੇ ਪਿੰਡਾਂ ਵਾਲੇ ਕਢਾਵੇ ਕਰਦੇ ਨੇ, ਡੰਗਰੇ ਨਹੀਂ ਕਿਸੇ ਪਰ ਇਹ ਯਾਰ। ਹੁਣ ਜਿੰਨਾ ਮਰਜ਼ੀ ਬੀਜ ਕਰਾ ਲਾ ਤੂੰ, ਅਸੀਂ ਜੇ ਕਢਾਵੇ ਤੇ ਜਿਹੜੇ ਪੁਰਾਣੇ ਬੁੜੇ ਤੇ ਜਿਹੜੇ 50-50 ਭਰੀਆਂ ਕਰਕੇ ਉੱਠਦੇ ਤੇ 40-40 ਭਰੀਆਂ ਕਰਕੇ ਉੱਠਦੇ ਤੇ ਉਹ ਹੁਣ ਗਾਮ ਤਾਂ ਸਤਿ ਸ੍ਰੀ ਅਕਾਲ ਹੈ।
ਹੂੰ ਹੂੰ ਹੂੰ
ਜਿਹੜੇ ਬੰਦੇ ਨੇ 50 ਭਰੀਆਂ ਘੱਟ ਦੇਣੀਆਂ, ਬੀਜ ਹੋ ਗਿਆ ਸਮਝ ਤੂੰ, 20-30 ਭਰੀਆਂ ਹੋਰ ਪਾ ਵਿੱਚ ਕਿੱਲੇ ਦਾ ਬੀਜ ਹੋ ਗਿਆ।
ਹੂੰ ਕਿੱਲੇ ਦਾ ਬੀਜ ਹੋ ਗਿਆ
ਹੁਣ ਇੱਥੇ ਦੇਖ ਲੈ ਤੂੰ ਕਿਆ ਹਾਲ ਹੈ। ਜੇ ਡੰਗਰੇ ਨਹੀਂ ਆ ਕੇ ਗੰਨਾ ਕਿਹਨੇ ਕੱਢਣਾ?
ਲੱਗਦਾ ਵੀ। ਹੂੰ
ਚੱਕਣ ਨਹੀਂ ਜਾਂਦਾ ਕੋਈ, ਸਾਡੇ ਚੱਕਣ ਨਹੀਂ ਗਿਆ ਪਰ ਗਾਹਕ ਕੋਈ ਅੱਗ ਲਾਈ ਵਿੱਚ ਤੇ ਡੰਗਰੇ ਨਹੀਂ ਚੱਕਣੇ ਕਿਹਨੇ ਆ?
ਆਪੇ ਆਪੇ ਕਰਨਾ ਪੈਣਾ ਤੇ ਮੈਨੂੰ ਲੱਗਦਾ ਗੰਨਾ ਐਦੀ ਗੰਨਾ ਆਪ ਹੀ ਪੈਣਾ।
ਹੈਂ, ਦਿਖਦਾ ਹੀ ਹੈ ਛਿੱਲੂ ਕੌਣ
ਇੱਕ ਅੱਧਾ ਬੰਦਾ ਰੱਖ ਕੇ ਦਿਹਾੜੀ ਪਰ ਨਾਲ।
ਦਿਹਾੜੀ ਵਰਗਾ ਮਿਲਦਾ ਤੈਨੂੰ।
ਚੱਕਰ ਤਾਂ ਉਹੀ ਆ। ਹੁਣ ਪਹਿਲਾਂ ਹੁੰਦੇ ਪਰਿਵਾਰ ਬੜੇ, ਬੰਦੇ ਹੁੰਦੇ ਤੇ ਖਾਸੇ, ਕੰਮ ਕਰੀ ਜਾਂਦੇ ਤੇ ਹੁਣ ਇੱਕ ਇੱਕ ਦੋ ਦੋ ਜਾਣਾ ਹੈਗਾ।
ਉਹੀ ਤਾਂ ਪੰਗਾ ਪਿਆ ਵਾ ਸਾਲਾ, ਉਹੀ ਪੰਗਾ ਪਿਆ ਵਾ। ਅੱਗੇ ਮੇਰੀ ਗੱਲ ਸੁਣ ਲੈ, ਤਿੰਨ ਚਾਰ ਤਿੰਨ ਚਾਰ ਬੰਦੇ ਹੁੰਦੇ ਤੇ ਘਰ ਦੇ, ਚਾਚੇ ਤਾਏ ਵਿੱਚੇ ਭਤੀਜੇ ਲਾ ਲਾ। ਹੁਣ ਹਮ ਇੱਕ, ਹਮਾਰਾ ਇੱਕ।
ਬਸ।
ਇੱਕ ਸਕੂਲ ਮਾ ਪੜ੍ਹਤਾ ਹੈ, ਦੂਆ ਕਿਆ ਕਰੂਗਾ? ਰਿਸ਼ਤੇਦਾਰੀ ਮਾ ਜਾਊਗਾ ਕਿ ਖੇਤੀ ਕਰੂਗਾ? ਹੈ ਕਿ ਨਹੀਂ? ਇੱਕ ਬੰਦਾ ਹੁੰਦਾ ਤਾਂ ਲਾਣੇ 'ਚ, ਇੱਕ ਬੰਦਾ ਰਿਸ਼ਤੇਦਾਰੀਆਂ ਘੁੰਮਣੇ 'ਚ ਹੁੰਦਾ ਤਾਂ, ਰਿਸ਼ਤੇਦਾਰੀਆਂ ਕੱਢਣੀਆਂ, ਸ਼ਹਿਰਾਂ ਦਾ ਕੰਮ ਕਰਨਾ, ਬਾਕੀ ਨੇ ਖੇਤੀ ਕਰਨੀ। ਹੋ ਹੁਣ ਦੱਸ ਕਿਆ ਕਰੂਗਾ ਅਗਲਾ? ਲੇਬਰ ਦੇ ਸਿਰ ਪਰ ਕੰਮ ਆਪੇ ਹੋ ਗਿਆ। ਜ਼ਮੀਨਾਂ ਘਟ ਗਈਆਂ, ਅੱਗੇ ਜ਼ਮੀਨਾਂ ਬਥੇਰੀਆਂ ਤੀਆਂ, ਹੁਣ ਖਰੀਦ ਵੀ ਕੋਈ ਕਿਆ ਲਊ? ਕਰੋੜ ਰੁਪਏ ਦੇ ਕਿੱਲੇ ਸਾਲਾ ਆਪਣੇ ਦੇ ਹੋਣੇ ਵਾਲੀ ਹੋਇਆ ਪਿਆ, ਕਰੋੜ ਦਾ ਹੋ ਹੀ ਗਿਆ ਸਮਝ ਤੂੰ। ਫੇਰ ਹੁਣ ਤਾਂ ਜਿਹਦੇ ਪੈ ਗਈ ਉਹ ਵੀ ਸਾਂਭ ਲਓ ਬਸ। ਸਤਿ ਸ੍ਰੀ ਅਕਾਲ ਆ, ਮੁੜ ਕੇ ਤਾਂ ਖਰੀਦਣ ਵਾਲਾ ਤਾਂ ਕੰਮ ਗਿਆ ਆ।
ਲਾਈਟ ਆ ਗਈ ਮੋਟਰ?
ਕਿੱਥੇ ਆਈ ਯਾਰ ਲਾਈਟ? ਥੋੜੇ ਵਾਲੇ ਕੰਮ ਹੋ ਗਿਆ ਵੀ ਚਿੰਨ ਥੋੜੇ ਹੁਣ 2 ਦਿਨ ਵੱਟਾਂ ਰਹਿਣੀਆਂ, ਖਬਰੇ ਤਿੰਨ ਦਿਨ ਰਹਿਣੀਆਂ। ਨਹੀਂ ਸਵੇਰੇ ਮੈਂ ਤਾਂ ਜਨਰੇਟਰ ਲਾ ਦੇਣਾ, ਜੇ ਨਾ ਆਈ ਸਵੇਰੀਓਂ। ਠੀਕ ਨਹੀਂ ਗੱਲ? ਹੁਣ ਖੇਤ ਤਿਆਰ ਕਰਿਆ ਪਿਆ, ਮੂਲੀਆਂ ਸਗਲਾ ਕੇਰਨੀਆਂ ਉੱਪਰ ਵੱਟਾਂ ਦੇ, ਜਦੇ ਪਾਣੀ ਛੱਡ ਦੇਣਾ ਬਸ।
ਚੱਲੀਏ, ਦੇਖੀਏ ਫਿਰ ਲਾਈਟ ਨੂੰ।
ਦੇਖ ਲੈ, ਚੱਲ ਦੇਖੀਏ ਕਿਆ ਕਰੀਏ ਹੁਣ।
ਆ ਗਈ, ਛੱਡ ਦੂੰਗੇ ਪਾਣੀ।
ਜੇ ਆ ਗਈ ਤਾਂ ਠੀਕ ਹੈ, ਨਹੀਂ ਫਿਰ ਜਨਰੇਟਰ ਤੇ ਲਾਉਣਾ ਪੈਣਾ। ਹੁਣ ਮੰਡੀ ਨੂੰ ਲੱਗ ਗਿਆ ਉਹ, ਨਹੀਂ ਤਾਂ ਲਾਏ ਦਿੰਦੇ।
ਜੀਰੀ ਵਢਾਤੀ ਸਾਰੀ।
ਜੀਰੀ ਵਢਾ ਨਿਬੜ ਗਿਆ ਅੱਜ। ਹੁਣ ਗਾਹਾਂ ਵਾਲੇ ਸਾਲ ਪਰ ਕੰਮ ਜਾ ਪਿਆ, ਗਾਹਾਂ ਨੂੰ ਝਾੜ ਆ ਜਾਵੇ, ਐਸੋ ਵਰਗੀ ਨਾ ਹੋਵੇ ਬਸ। ਗਾਹਾਂ ਨੂੰ ਝਾੜ ਆ ਜਾਵੇ।
ਮੁਬਾਰਕਾਂ ਭਾਈ ਡੀਸੀ ਤੈਨੂੰ ਬਹੁਤ ਬਹੁਤ।
ਡੀਸੀ ਕਹਿੰਦਾ ਬੈਕ ਗੇਅਰ ਸਿਖਾਈਂ, ਕਿੱਧਰ ਨੂੰ ਜਾਂਦੀ ਬੈਕ ਤੁਰਦੀ ਹੈ। ਮੈਂ ਕਿਹਾ ਜੇ ਤਾਂ ਸਿੱਧੀ ਦੇ ਸਾਹਮਣੇ ਉਹਦੀ ਬੈਕ ਨੂੰ ਸਾਂਭ ਲੂਗਾ ਤੂੰ। ਮੈਂ ਕਿਹਾ ਬੈਕ ਗੇਅਰ ਨਾ ਸਿੱਖ ਬਾਈ।
ਇਹਨੇ ਮੈਂ ਕਹਿੰਦਾ ਤਾਂ ਹੀ ਲੈ ਲਈ ਤਾਂ ਇਹ ਬੈਕ ਗੇਅਰ ਪਾ ਕੇ ਘੁਮਾ ਘੁਮਾਊਗਾ।
ਚੌਂਕ ਨੂੰ ਘੁਮਾ ਦੇ ਟਰੈਕਟਰ ਦੇ ਮੂਹਰੇ ਨੂੰ।
ਇਸੇ ਲੈਣੀ ਸੀ ਤੂੰ?
ਤੁਹਾਨੂੰ ਚਾਹ ਪੀ ਲਈਏ।
ਲੈ।
ਪੀ ਲੈ, ਪੀ ਲੈ ਜਾ।
ਵਧਾਈਆਂ ਭਾਈ ਡੀਸੀ ਨਾਲੇ।
ਮੈਂ ਕਹਿੰਦਾ ਬੈਕ ਗੇਅਰ ਪਾਉਣਾ ਸਿਖਾਓ ਮੈਨੂੰ ਯਾਰ। ਆ ਭਾਈ ਤੇਰੇ ਪਾਸ ਦਾ ਕੰਮ ਨਹੀਂ ਹੈਗਾ ਬੈਕ ਗੇਅਰ।
ਇਹ ਪਾਰਟੀ ਬੁੱਢੇ ਦਾ ਕਰ ਲੈ।
ਯਾਰ।
ਉਹ ਨਹੀਂ।
ਉਹ ਲੈ ਕੇ
ਗੱਡੀ ਪਿਆ ਸਕੂਟਰੀ ਚੜ ਕੇ ਡੀਸੀ ਤਾਂ।
ਧੱਕਾ ਲਾਉਣਾ ਪਿੱਛੇ। ਕਰ, ਕਰ, ਕਰ।
ਬਸ ਕਰ।
ਆ ਇੱਧਰ ਸਾਡਾ ਜਵਾਕ। ਕਿੱਧਰ ਗਿਆ ਏ?
ਹੈ ਬਸ।
ਲੈ। ਲੁੱਡੋ ਖੇਲ ਲੱਗਾ ਬੰਦਰ।
ਅੱਜ ਭਰੀ ਦੀ।
ਕਿਆ?
ਲੁੱਡੋ ਖੇਲਦਾ ਬੈਠਾ।
ਖੇਲ ਲੈ ਲੁੱਡੋ। ਵਿਹਲੇ ਤਾਂ ਹੋਰ ਕਿਆ।
ਉਹ ਡੀਸੀ ਵਧਾਈਆਂ ਭਾਈ, ਬੋਲਦਾ ਹੀ ਨਹੀਂ।
ਡੱਬਾ ਖਾ ਕੇ ਫੇਰ ਵਧਾਈਆਂ। ਡੱਬਾ ਤਾਂ ਖਾ ਲੈਣ, ਵਧਾਈਆਂ ਫੇਰ। ਕਸਰਾ ਵਧਾਈਆਂ ਸੀ। ਆ ਬਈ, ਉਹ ਇੱਧਰ। ਉਹ ਡੱਬਾ ਖਿਲਾ ਗਿਆ। ਡੱਬਾ ਸਾਲਾ ਖਾ ਨਹੀਂ ਹੋਇਆ ਸਾਤੇ, ਸੁਣ ਲੈ ਡੱਬੇ ਦੀ ਵੀ।
ਕਹੀ ਗਿਆ ਵੀ ਦੀਵਾਲੀ ਦੇ 4 ਦਿਨ ਬਾਅਦ ਅੱਜ ਹੁਣ ਲਿਆਉਂਦਾ ਡੱਬਾ।
ਹਾਂ, ਹੁਣ ਖਾ ਜਾਣਾ ਤਾਂ ਸੀ।
ਇਹਨਾਂ ਨੇ ਖਾ ਜਾਣਾ ਤਾਂ।
ਉਹ ਕੀੜੀਆਂ ਨੇ ਖਾ ਲਿਆ। ਕਹਿੰਦਾ ਜਿਹਦੇ ਖਾਣੇ ਵਾਲੇ ਤੇ ਨਾਂ ਲਿਖਿਆ ਪਿਆ ਜਿਹਦੇ ਚੀਜ਼ ਪਰ ਖਾਣੀ ਜਿਹਦੇ, ਉਹ ਕੀੜੀਆਂ ਨੇ ਖਾ ਲਿਆ ਫਿਰ। ਹੈ ਨਹੀਂ, ਅਸੀਂ ਖਾ ਲੈਣਾ ਹਾਂ, ਵਿੱਚ 1000 ਕੀੜੀ ਵੀਰੇ ਚੱਟਤੀ ਉਹਨਾਂ ਨੇ।
ਤਾਂ। ਤਾਂ ਖਾਣਾ ਹੀ ਤਾਂ ਭਾਈ। ਲਾਈਟ ਭਾਈ ਬੱਲਾ ਬੰਦ ਅੱਜ।
ਬੰਦ ਹੈ।
ਲਾਈਟ ਦਾ ਭਰੋਸਾ ਨਹੀਂ ਕੋਈ।
ਇਹਦਾ ਨਹੀਂ ਭਰੋਸਾ ਹੈਗਾ। ਹੁਣ ਬਿੰਦਰ ਆ ਜੂਗੀ ਕਿ ਨਹੀਂ? ਮੁਸ਼ਕਲ ਹੈ ਨਾ। ਬੰਨ੍ਹ ਕੇ ਬਿਠਾ ਤੇ ਨੇ ਅੱਜ ਜਣੀ।
ਮੈਂ ਕਿਹਾ ਸ਼ਾਮ ਨੂੰ ਜਨਰੇਟਰ ਵਾਲਾ
ਸ਼ਾਮ ਨੂੰ ਹੁਣ ਕਿੱਥੇ ਲਾ ਦੂੰਗਾ ਮੈਂ?
ਫੋਡਰ ਨਾਲ ਲਿਆ ਜਨਰੇਟਰ।
ਦੇਖਦੇ ਆ ਹੁਣ ਕੱਲ ਨੂੰ। ਕਬੂਤਰਾਂ ਨੇ ਮੈਨੂੰ ਤੰਗ ਕਰਿਆ ਤਾ, ਮੈਂ ਛਿੱਟਾ ਦੇ ਬੈਠਾ ਸਰੋਂ ਤੋਂ ਪਹਿਲਾਂ। ਸੁਹਾਗੇ ਥੱਲੇ ਨੂੰ ਕਬੂਤਰ ਆਈ ਜਾਂਦੇ।
ਉਹ ਕੋ ਖਾਣਾ ਹੀ ਹੈ।
ਫਿਰ ਜੇ ਗੁਰਦੁਆਰੇ ਜਾਊਂਗਾ 4 ਵਜੇ।
ਨਾਲੇ ਹੁਣ ਕਹਿ ਕੇ ਹਟਿਆ ਵੀ ਦਾਂ ਨਾਲੇ ਲਿਖਿਆ ਵਾ ਖਾਣੇ ਵਾਲੇ ਦਾ ਨਾਂ। ਅੜਾਈ ਜਾਂਦਾ ਬੂਟ ਕਬੂਤਰਾਂ ਨੂੰ।
ਅਸੀਂ ਵੀ ਖਾਣਾ ਸਾਗ।
ਸਾਗ ਅਸੀਂ ਨਹੀਂ ਖਾਣਾ ਜਾਂਦੇ, ਇਹਨਾਂ ਨੇ ਖਾ ਜਾਣੀ। ਇਹੀ ਖਾ ਕੇ ਫਿਰ ਸਾਨੂੰ ਕੰਮੇ ਲੱਗਦੇ।
ਬੰਬ ਚਲਾਉਂਗਾ।
ਬੰਬ ਰੱਖੇ ਵੇ ਮੈਂ ਲਿਆ ਕੇ। ਹਾਲਾਤ ਤੇ ਸਾਲੇ ਭੈਣੀ ਥਾਈ ਗਏ ਹੋਣੇ ਉੱਥੇ ਹੁਣ।
ਲੈ ਸੁੱਤਾ ਪਿਆ ਉੱਠਿਆ।
ਤੇ ਮੈਂ ਨਹੀਂ ਉੱਠਣਾ, ਹੋਰ ਕਿਆ ਕਰਨਾ ਹੁਣ? ਸੂਤੀ ਪਈ ਪਈ ਸਾਲੀ ਵਿਹਲਿਆਂ ਨੂੰ, ਬਿਜਲੀ ਵਾਲੇ ਵਿਹਲੇ ਘਰੇ ਪਏ ਐ।
ਉਧਰ ਹੱਥ ਦਾ ਤੂੰ ਮੇਰੇ ਪਰ ਬੱਤਰਾ ਵਕਤ ਹਰੇਕ ਵਾਰ ਆਉਂਦਾ ਏ।
ਤੂੰ ਵੀ ਅਰਦਾਸ ਹੀ ਕਰੀ ਹੋਣੀ ਐ ਫਿਰ, ਮੈਂ ਵੀ ਅਰਦਾਸ ਕਰੀ ਵੀ ਆਵੇ ਨਾ ਅੱਜ।
ਮੈਂ ਕੋਈ ਅਰਦਾਸ ਨਹੀਂ ਕਰੀ ਤੇਰੇ ਵਾਂਗੂ, ਮੈਂ ਕੋਈ ਅਰਦਾਸ ਨਹੀਂ ਕਰੀ, ਪਰ ਵਕਤ ਹਰੇਕ ਪਰ ਆ ਜਾਂਦਾ। ਉਦੋਂ ਮੈਨੂੰ ਟਿੱਚਰਾਂ ਕਰਦਾ ਤਾ ਇਹ, ਕਹਿੰਦਾ ਚੱਲ ਵਧੀਆ ਸਾਡੇ, ਕਹਿੰਦਾ ਇੱਕ ਦੋ ਦਿਨ ਹੋਰ ਨਾ ਆਵੇ, ਕਹਿੰਦਾ ਤੇ ਮੇਰੇ ਗੈਲੀ ਰਲ ਜਾਣਾ।
ਲਾਈਨ 4 ਵਜੇ ਆ ਜੀ।
ਕਹਿੰਦਾ ਮੈਂ ਠੀਕ ਆ ਭਾਈ, ਹੁਣ ਜੇ ਮੇਰੇ ਵਕਤ ਤੇ ਨਹੀਂ ਲਾਈਟ, ਹੁਣ ਤੈਨੂੰ ਲਾਈਟ ਨੇ ਲਿਜਾ ਲਿਆ।
ਤੈਂ ਕਿਆ ਸਮਾਨ ਪਾਇਆ ਵਿੱਚ ਜੀ ਬਰਸੀਨ ਦੇ?
ਮੈਂ ਤਾਂ ਕੁਝ ਵੀ ਨਹੀਂ ਪਾਇਆ, ਰਾਇਆ ਏ।
ਨਾ ਨਾ ਨਾ, ਥੱਲੇ ਰੇ ਡਾਇਆ ਦੂਏ ਤਾਂ ਸੀ ਪਾਏ ਐ।
ਡਾਇਆ।
ਡਾਇਆ ਪਾਇਆ, ਮੈਂ ਅੱਧਾ ਟੋਟਾ ਡਾਇਆ ਪਾਤਾ।
ਕਿੰਨੀ ਜਗ੍ਹਾ 'ਚ?
ਦੁਆਰੇ ਰੱਖ ਦੂੰ।
ਫਿਰ ਤਾਂ ਘੱਟ।
ਅੱਧਾ ਟੋਟਾ ਸਲਫਰ ਪਾਇਆ।
ਸਲਫਰ ਠੀਕ ਹੈ।
ਸਲਫਰ ਪਾਤਾ, ਯੂਰੀਆ ਪਾਤਾ।
ਯੂਰੀਆ ਤਾਂ ਜੇ ਨਾ ਵੀ ਪਾਉਂਦਾ ਸਲਫਰ, ਇਹ ਚੀਜ਼ ਠੀਕ ਹੈ, ਡੰਗਰਾਂ ਵਾਸਤੇ ਵੀ ਵਧੀਆ ਸਲਫਰ ਪਾਤਾ। ਇਹ ਵੀ ਇੱਕ ਸਲਫਰ।
ਕਿਹੜਾ? ਸਾਰਾ ਕੁਝ ਵਿੱਚ ਹੈ, ਜਿੰਕ ਵੀ ਵਿੱਚ ਹੈ, ਸਾਰਾ ਕੁਝ ਵਿੱਚ ਹੈ ਉਹਦੇ।
ਜਿੰਕ ਵੀ ਠੀਕ ਹੈ, ਜਿੰਕ ਆਇਰਨ ਵੀ ਠੀਕ ਹੈ।
ਆਹ ਉਹਦੇ ਥੈਲਾ ਪਿਆ ਅੱਧਾ ਅੱਧਾ ਬਚਾ ਲਿਆ ਮਜ਼ਾ।
ਉਹ ਤਾਂ ਦੂਆ,
ਮੈਂ ਕਹਿੰਦਾ ਆਤਾ ਹੈ ਆਤਾ।
ਉਹ ਤਾਂ ਦੂਆ ਥੈਲਾ ਇਹਦਾ ਸਮਾਨ ਵਾਲਾ।
ਉਹ ਆਹੋ, ਮੈਂ ਸਾਰਾ ਕੁਝ ਵਿੱਚ ਉਹਦਾ ਇਕੱਠਾ ਕਰਿਆ ਪਿਆ।
ਉਹ 'ਚ ਤਾਂ ਫਿਰ ਬਹੁਤ ਕੁਛ ਆ।
ਬਹੁਤ ਕੁਝ ਉਹਦੇ ਮੈਂ ਸਾਰੀਆਂ ਸਾਰੀਆਂ ਦਵਾਇਆ।
ਮੈਸਾਂ ਵੀ ਰੋਜ਼ੇ ਨਾ ਮੰਗਣ ਕਿਤੇ ਫਿਰ ਵੀ ਉਹੀ ਡੋਜ਼ ਲਿਆਓ।
ਡੋਜ਼ ਤੇਜ਼ ਹੋ ਜਾਣੀ ਸੀ। ਹਾਂ, ਸਿੱਟਾ ਮੈਂ ਅੱਧਾ ਟੋਟਾ ਉਹ ਵੀ ਸਿੱਟਾ, ਅੱਧਾ ਟੋਟਾ ਡਾਇਆ ਸਿੱਟਾ ਬਹੁਤ ਹੈ। ਪਨੀਰੀ ਵਾਲੀ ਖੇਤ ਹੈ ਯਾਰ।
ਨਾ ਨਾ, ਬਹੁਤ ਆ।
ਬਹੁਤ ਆ, ਥੋੜਾ ਨਿਆਈ ਦਾ ਖੇਤ ਹੈ ਇਹ। ਉਹ ਸੁਹਾਗਾ ਮਾਰਤਾ ਮੈਂ ਫਿਰ।
ਨਾ, ਮੈਂ ਤਾਂ ਤੈਨੂੰ ਆਪ ਕਹਿੰਦਾ ਠੀਕ ਆ। ਕਬੂਤਰ ਦੇਖ ਲੈ, ਤੂੰ ਮੰਨਦਾ ਨਹੀਂ ਤਾਂ 100 ਕਬੂਤਰ ਬੈਠਾ ਤਾ ਦੇਖ ਲੈ।
ਉਹ ਮੈਂ ਹੁਣ ਦੱਸ ਗਿਆ ਵੀ ਤਾਂ ਕਬੂਤਰ ਹੀ ਲਾਉਂਦਾ ਇਹ।
ਦੋ ਦਿਨ ਆ।
ਇਹ ਸਾਲਾ ਮੈਂ ਤਾਂ ਹੁਣ ਸੁਹਾਗਾ ਹੀ ਮਾਰਤਾ ਥੱਲੇ, ਫੇਰ ਵੀ ਦਿਖੀ ਜਾਂਦਾ ਇਹਨਾਂ ਨੂੰ।
ਯਾਰ, ਉਹਨਾਂ ਦੀ ਖੁਰਾਕ ਆ।
100 ਤੇ ਗਿਆ 1000 ਹੋਣਾ ਪਹਿਲਾਂ। ਇਹਨਾਂ ਮੈਂ ਚਿੱਟਾ ਕਬੂਤਰ ਘੁੰਮਦਾ ਇੱਕ।
ਫੜ ਲਾ।
ਫੜ ਨਹੀਂ ਹੋਣਾ ਉਹ ਸਾਲਾ ਪਰਦਾ ਫਿਰਦਾ ਇਹਨਾਂ ਦੇ ਨਾਲ।
ਲੈ।
ਪਰ ਵੀ ਤਾਂ ਹੁਣ ਵੀ ਵਿੱਚੇ ਆ ਉਹਨਾਂ ਦੇ।
ਪਰ ਮੈਂ ਤੈਨੂੰ ਉਹ ਦੱਸਦਾ ਬਈ ਆਪਾਂ ਕਹਿ ਦਿੰਦੇ ਆ ਵੀ ਰਾਇਆ ਰਾਇਆ ਛੱਡਦੇ ਨਹੀਂ ਆ।
ਚੁਗਦੇ ਬਹੁਤ ਆ ਬਾਈ ਇਹ ਤਾਂ, ਸਾਡੀ ਅੱਖ ਦੇਖ ਲੈ ਕਈ ਹੋਣੀ ਇਹਦੀ।
ਤੇ ਹੁਣ ਹੋਰ ਕਰ।
ਹਾਂ,
ਪਾਈਆ ਉੱਪਰ ਵੀ ਗੇਰਦੇ ਹੁਣ।
ਤੋੜੀਆ ਛੱਡੂਗਾ ਉੱਪਰ। ਤੋੜੇ ਨਹੀਂ ਤੇ ਰਾਇਆ ਵਾ ਹੋਤਾ ਹੈ ਜਿਹੜਾ ਉੱਪਰਲਾ ਚੱਕ ਕੇ ਲਿਆਊਗਾ, ਮਿੱਟੀ ਵਾਲਾ ਤਾਂ ਰਹੇਗਾ ਥੱਲੇ, ਉਹ ਤਾਂ ਹੀ ਸਾਲੇ ਨੇ ਕੱਢ ਲਿਆ ਵਿੱਚ ਤੇ।
ਤੋੜੀਆ ਵੀ ਰਾਇਆ ਵੀ ਗੇਰਦੇ। ਹੂੰ
ਤੇਰਾ ਵੀ ਤੋੜੀਆ ਛੱਡ ਦੇਣਾ, ਬਾਹਰ ਛੇਤੀ ਹੁੰਦੀ ਹੈ ਤੋੜੀ ਵਾਲੀ।
ਹੂੰ।
ਸਮਝਿਆ?
ਹੂੰ।
ਜੇ ਤੇਰਾ ਪਸੀਨਾ ਲੈਣਾ ਹੈ, ਤੋੜੀਆ ਜਿਹੜਾ ਹੋ ਜਾਣਾ।
ਉਹ ਤਾਂ ਹੈ, ਪਰ ਉਹ ਆਏ ਵੀ ਛੇਤੀ ਪੱਕ ਜਾਂਦਾ, ਪੱਕ ਛੇਤੀ ਜਾਂਦਾ।
ਉਹ ਤੋੜੀਆ ਛੱਡ ਦੂੰਗਾ, ਇੱਕ ਕਿਆਰੇ ਮੈਂ ਛੱਡੂਗਾ, ਬਾਕੀ ਮੈਂ ਨਹੀਂ ਛੱਡਣਾ। ਹਾਂ, ਕਿਆ ਤੋੜੀ ਜ਼ਿਆਦਾ ਉੱਪਰ ਕੰਟਰੋਲ ਕਰ ਦੇਣਾ ਉਹ।
ਉਹੀ ਆ ਨਾ, ਉਹੀ ਚੱਕਰ ਆ।
ਜਾਂ ਤਾਂ ਪਾਇਆ ਨਾ, ਇੱਕ ਕਿਆਰੇ ਮੈਂ ਛੱਡੂਗਾ, ਇੱਕ ਕਿਆਰੇ ਮੈਂ ਛੱਡ ਦੇਣਾ ਯਾਰ।
ਬਾੜ ਬਹੁਤ ਛੇਤੀ ਹੁੰਦੀ ਆ। ਕਿ ਜੇ ਚੀਨੀ ਸਰੋਂ ਸੁੱਟ ਲਾ, ਚੀਨੀ ਸਰੋਂ
ਹੈ, ਉਹ ਤਾਂ ਫਿਰ ਥੋੜੀ ਮਸ਼ੀਨ ਮਾਰ ਲੈਂਦੀ ਹੈ। ਉਹਦਾ ਪੱਤਾ ਬਹੁਤ ਚੌੜਾ, ਪੱਤਾ ਚੌੜਾ ਇੰਨਾ ਹੈ।
ਆਏ ਹੋ ਜਾਂਦਾ।
ਸਾਗ ਨੂੰ ਵਧੀਆ, ਉਹ ਸਾਗ ਬਹੁਤ ਲੇਟ ਸਹੀ ਖੜਾਉਂਦੀ ਆ ਉਹ।
ਉਹ ਤਾਂ ਹੈ ਨਾ, ਉਹ ਵੀ ਠੀਕ ਆ।
ਹਾਂ,
ਆਹ ਹਲ ਜੋੜੇ
ਹਾਲ ਪੂਰੇ ਕੱਢਣੇ ਆ।
ਲਵਪ੍ਰੀਤ ਨੇ,
ਕੱਢ ਦੇਣੇ ਤੇ ਹੁਣ ਤਾਂ ਭਈ ਦੋ ਆ, ਹੁਣ ਕਿਆ ਕਰੀਏ ਉਹਨਾਂ ਨੂੰ।
ਬਾਕੀ
ਬਾਕੀ ਜੇ ਤੈਨੂੰ ਦੱਸਦਾ ਨਹੀਂ ਹੈਗਾ, ਦੋ ਆ ਇੱਥੇ ਖੇਤ ਮਾ। ਅੱਜ ਗੰਨਾ ਹੀ ਢੋ ਹੁੰਦਾ, ਢੋ ਹੋਣਾ ਜਾਂ ਵੱਢ ਦੂੰਗੇ ਬੀਜ ਮਾੜਾ ਮੋਟਾ।
ਤੇਰੇ ਤੇ ਘਟਦੇ ਆ, ਟਰਾਲੀ 'ਚ ਲੱਦ ਕੇ ਹੀ ਲਿਆਉਂਗੇ।
ਹਾਂ, ਲੱਦ ਕੇ ਸਿੱਟ ਗਏ ਇੱਕ ਟਰੈਲੀ, ਦੂਈ ਲੱਦਣ ਗਏ ਵੇ ਹੁਣ। ਕਿਆ ਕਹਿੰਦਾ ਤੈਨੂੰ,
ਚੱਲ ਦੇਖ ਜਿੱਕਣਾ ਲੋਟ ਆ, ਬੀਜਣਾ ਤਾਂ ਪੈਣਾ ਹੀ ਔਖਾ ਸੌਖਾ।
ਛਿੱਟੇ ਵਾਲਾ ਹੀ ਕੰਮ ਚਾਹੀਦਾ ਗੰਨੇ ਦਾ ਵੀ ਸਾਲਾ, ਵੀ ਛਿੱਟਾ ਦੇ ਆਪਣਾ ਚੱਲ ਪਾਸੇ।
ਇਹ ਜੱਟਾ ਦੇ ਹੋ ਜਾਂਦਾ, ਅੱਖਾਂ ਕੱਢਦੇ ਨਹੀਂ ਜਿਹੜੀ ਇੰਨੀ ਨਹੀਂ, ਉਹਨੂੰ ਐ ਗਿਰੀ ਆ ਪਾ ਕੇ ਝੋਲੀ 'ਚ ਤੇ ਆਦਾ ਹੈ ਉਹ ਆ।
ਹਾਂ, ਉਹ ਵੀ ਮਿਹਨਤ ਬਹੁਤ ਆਉਂਦੀ ਨਾ ਪਰ ਇਹ ਤਾਂ ਥੈਲੀਆਂ ਪਾਉਣੀ ਚਾਹੀਦੀ ਹੈ, ਜਿਹੜਾ ਕਣਕ ਕੁਣਕ ਆਉਂਦੀ ਆ ਵੀ ਛਿੱਟਾ ਦੇ ਤੇ ਚੱਲ।
ਉਹ ਵੀ ਤਾਂ ਕਿਸੇ ਨੇ ਕੱਢ ਕੇ ਪਾਉਣੀ ਥੈਲੀਆਂ 'ਚ, ਜਾਂ ਬੀਜ ਦੀ ਕਾਢ ਹੋਵੇ ਵੀ ਇੰਨੀ ਇੰਨੀ ਕੁ ਅੱਖ ਬੀਜ ਕਿਸੇ ਤਰ੍ਹਾਂ ਤਿਆਰ ਹੋਵੇ ਵੀ ਛੇਤ ਛਿੱਟਾ ਲਾ ਦੂੰ ਮੈਂ।
ਹਾਂ, ਉਹ ਕਣਾ ਹੀ ਹੋਵੇ ਬਸ, ਚੱਲ ਆ ਲਵੇ। ਠੀਕ ਨੀ?
ਤੇ ਤੇਰੇ ਵਰਗੇ ਨੂੰ ਕਿਲੋ ਵੱਧ ਪਾ ਦੇ ਗੱਲ ਵੀ ਚੱਲ ਸੰਘਣਾ ਜੰਮਿਆ ਉਹ।
ਹਲਦੀ ਮੰਗਣਾ ਵੀ ਹਲਦੀ ਜਾਂ ਮਿੱਟੀ ਨੂੰ ਲੱਗੀ ਤਾਂ ਹਰੀ ਹੋਣਾ ਉਹਨੂੰ ਚਾਹੀ ਸਾਲੀ ਨੂੰ, ਜਿੱਥੇ ਮਰਜ਼ੀ ਸਿੱਟਾ ਫਿਰੀ ਜਾ।
ਇਹਨੂੰ
ਹਲਦੀ ਹੋਈ।
ਉਹ ਯਾਰ ਕੋਈ ਵੀ ਫਸਲ ਲੈ ਲੈ ਤੂੰ, ਹੋਣਾ ਹੀ ਮਿੱਟੀ ਨੂੰ ਲੱਗ ਕੇ ਹਰੀ ਆ। ਕਣਕ ਦਾ ਦਾਣਾ ਹੈ ਪੱਕੇ 'ਤੇ ਰੱਖ ਦੇ
ਉਹੀ ਗੱਲ ਹੈ, ਇਹਦੀ ਤਾਂ ਅੱਖ ਬਚਾਉਣੀ ਪੈਂਦੀ ਭੁਰਨੇ ਤੇ ਗੰਨੇ ਦੀ ਤਾਂ।
ਇਹਦੀ। ਮਤਲਬ ਕਹਿਣ ਦਾ ਆਪਾਂ ਮਿੱਟੀ ਗੱਲ ਜੇ ਹਰੇਕ ਦੀ ਜਰਮੀਨੇਸ਼ਨ ਆ ਚੀਜ਼ ਦੀ ਜ਼ਿਆਦਾ ਬਾਹਰ ਤੋਂ ਜਿੱਕਣਾ ਮਰਜ਼ੀ ਰੱਖ ਦੇ, ਜੇ ਤੁਰ ਵੀ ਪਈ ਤਾਂ ਉਹਨੇ ਕਾਮਯਾਬ ਥੋੜ੍ਹਾ ਹੋਣਾ, ਸੁੱਕ ਜਾਣਾ 5-4 ਦਿਨ ਚ।
ਗੰਨਾ ਜੰਮਣ ਨਹੀਂ ਦਿੰਦੇ ਇਹ ਭਈਏ।
ਹੈਂ
ਜਿਹੜਾ ਹਾਲ ਆ ਭਈਆਂ ਦਾ, ਗੰਨਾ ਜੰਮਣਾ ਨਹੀਂ ਹੈਗਾ ਹੁਣ ਗਰਮੈਸ਼ 'ਚ।
ਨਹੀਂ, ਲੇਟ ਹੋਈ ਜਾਂਦਾ ਯਾਰ।
ਲੇਟ ਹੁੰਦਾ ਨਾ ਕੰਮ ਹੁਣ ਤਾਂ ਫਿਰ। ਜੇ ਹੁਣ ਲੇਟ ਹੋ ਗਿਆ ਪੰਮੇ, ਮੇਰੀ ਗੱਲ ਸੁਣ ਲੈ, ਇਹ ਤਾਂ ਜੰਮਿਆ ਹੁੰਦਾ ਗੰਨਾ ਤਾਂ ਫਾਇਦਾ ਤਾਂ।
ਹੂੰ।
ਹੁਣ ਜਿਹੜਾ ਲੇਟ ਹੋ ਗਿਆ ਫਿਰ ਤਾਂ ਸਰੋਂ ਬੀਜ ਕੇ ਫਾਇਦਾ, ਜੰਮਣਾ ਤਾਂ ਗਾਹਾਂ ਹੁਣ ਉਹ।
ਉੱਥੇ ਹੁਣ ਵੀ ਤੇਰੇ ਬੀਜੂਗਾ ਨਹੀਂ ਉੱਥੇ,
ਕਿਆ ਉਹ ਬੀਜੂਗਾ ਹੁਣ ਇਹ 30 31 ਤਰੀਕ ਨੂੰ ਕਹਿੰਦੇ ਆ, ਜਾਂ ਚੱਲੇ ਤਾਂ ਹੈਗੇ ਆ।
ਕੱਲ ਨੂੰ ਨਹੀਂ ਬੀਜਦੇ।
ਕੱਲ ਨੂੰ ਕਿੱਥੇ ਬੀਜ ਦੂੰਗੇ ਇਹ?
ਫਿਰ ਕਾਲਾ ਵਿਚਾਰਾ 2 ਕਿੱਲੇ।
ਕਾਲੇ ਨੂੰ ਕਿਹਾ ਮੈਂ ਸੁੱਕ ਸੁੱਕ ਨਾਲ ਡਾਲੀ, ਅਸੀਂ ਵੀ ਮਾਰਨਾ ਸੁਹਾਗਾ ਅੱਜ ਰਾਤ, ਸਵੇਰੇ ਮਾਰੂਗੇ ਸਾਜਰੇ, ਕੱਲ ਨੂੰ ਸਾਜਰੇ।
ਮੈਂ ਤਾਂ ਉਹਨੂੰ ਕੱਲੇ ਗਿਆ ਤਾਂ ਮੈਂ ਸੁਹਾਗਾ ਮਾਰਦੇ ਨੂੰ ਖੁੱਲਾ ਕਾਹਦੇ ਛੱਡਿਆ
ਹੁਣ ਸਵੇਰੇ ਸੁਹਾਗਾ ਮਾਰੇ ਯਾਰ, ਉਹ ਮਾੜੇ ਡਲੇ ਜਿਹੇ ਗਿੱਲੇ ਹੋ ਗਏ, ਦੱਬ ਹੋ ਜਾਣੇ ਉਹ, ਸਮਝੇ ਗੱਲ? ਹੁਣ ਤੇ ਜ਼ਿਆਦਾ ਖੁੱਲਾ ਛੱਡਿਆ ਪਿਆ
ਬਹੁਤ। ਮੈਂ ਕਿਹਾ ਤੂੰ ਬੀਜਦਾ ਨਹੀਂ ਵੀ ਨਾ ਸੁਹਾਗਾ ਮਾਰਦਾ ਤੂੰ।
ਹੁਣ, ਸਾਰਾ ਵੀ ਖੁੱਲ੍ਹਾ ਹੀ ਪਿਆ ਖੇਤ। ਸਵੇਰੇ ਅਸੀਂ ਸੁਹਾਗਾ ਮਾਰਨਾ, ਸੁਹਾਗਾ ਮਾਰ ਦੂਗੇ ਜਦੇ ਫਾਲੇ ਨਾਲ ਬਾਹ ਕੇ ਇੱਕ ਵਾਰੀ ਫੇਰ ਰੂਟਾਵੀਟਰ ਮਾਰ ਕੇ ਬੀਜ ਦੂਗੇ, ਠੀਕ ਨਹੀਂ ਗੱਲ? ਖੇਤ ਉਹਨੂੰ ਵੀ ਬਹੁਤ ਤਿਆਰ ਕਰਿਆ, ਕੰਮ ਦਾ ਕਰਿਆ ਵਾ ਲਵ ਨੇ, ਲਵਪ੍ਰੀਤ ਦਾ ਖੇਤ ਪੂਰਾ।
ਲਵਪ੍ਰੀਤ ਇਹਨੇ ਪਲਾਉ ਮਾਰਤੇ ਤੇ ਨਾ,
ਹਾਂ, ਬਹੁਤ ਕੰਮ ਦਾ ਖੇਤ ਤਿਆਰ ਕਰਿਆ ਪਿਆ ਇਹਨੇ ਵੀ।
ਹੁਣ ਅਸੀਂ ਦੇਖਦੇ ਕਿਆ ਬਣਦਾ।
ਥੋੜੇ ਕਾ ਬਣਨਾ, ਥੋੜੇ ਝੁੰਡੇ ਖੜੇ ਹਲੇ। ਹਾਂ, ਪਹਿਲਾਂ ਪਰਾਲੀ ਗੁੱਜਰ ਜਾਊਗਾ, ਫਿਰ ਮਿੰਤਾ ਕਰੂਗਾ ਵੀ ਚੱਕ ਲਓ, ਮੈਂ ਤਾਂ ਉਹੀ ਦੱਸਦਾ ਚੜਾਉਣੀ ਹੈ ਨਾ।
ਆਉਂਦਾ ਹੀ ਨਹੀਂ ਕੋਈ। ਹਾਂ,
ਫਿਰ ਕਹਿੰਦੇ ਬਿੱਟੂ ਦਾ ਲੰਬਰ ਲੈ ਕੇ ਉਹਨੂੰ ਕਹਿ ਦੇਗਾ ਬਣਾ ਲੈ ਜਾਂ ਵੱਢ ਦੇ ਕਟਰ ਨਾਲ।
ਤੇਰੇ ਬਿੱਲੇ ਨੂੰ ਕਰਿਆ ਤਾ ਫੋਨ ਵੀ ਕਟਰ ਦਾ ਮਾਰ ਜਾ।
ਹਾਂ।
ਕਹਿੰਦਾ ਆਉਂਦਾ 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 ਹਲੇ ਤੱਕ।
ਉਹਦੇ ਮਰਾ ਯਾਰ ਲਾ।
ਉਹਨੂੰ ਪੁੱਛਦਾ ਚੱਲ।
ਉਹਨੂੰ ਉਹਦੇ ਮਰਾ ਤੂੰ ਬਿੱਲੇ ਦਾ ਅੰਦਰ 4 ਦਿਨ ਕੱਢ ਦੇਣੇ, ਇੰਨੇ ਤੇਰੀ ਸੁੱਕ ਲੈਣੀ।
ਉਹਨੂੰ ਪੁੱਛਦਾ।
ਹੋਰ ਕੀ ਆ, ਕੋਲ ਹੈ। ਠੀਕ ਨਹੀਂ ਗੱਲ? ਕਹ ਗੜਾਸੇ ਤਿੱਖੇ ਕਰ ਲਾ ਬਸ, ਝੂਠ ਨਾ ਛੱਡੇ।
ਹਾਂ ਹਾਂ, ਜੂਠ ਨਾ ਛੱਡੇ।
ਵੀ ਗੜਾਸੇ ਤਿੱਖੇ ਕਰ ਲਾ।
ਉਹ ਜਿੱਕਣਾ ਉਹ ਜੂਠ ਦਾ ਹੀ ਕਾਰਨ ਆ ਉਹ।
ਉਹ ਸਾਰਾ ਝੂਠ ਦਾ ਕਾਰਨ ਆ, ਸਾਡੇ ਬਹੁਤ ਵਧੀਆ ਮਾਰੇ
ਯਾਰ, ਉਹ ਸਵੇਰੇ ਤਿੱਖੇ ਕਰ ਲੈਂਦੇ ਆ, ਮੁੜ ਕੇ ਉੱਪਰ ਹੀ ਚੱਲੀ ਜਾਂਦੇ ਸਾਰੀ ਦਿਹਾੜੀ ਤੇ ਕੱਲ ਨੂੰ ਚਲੇ ਜਾਂਦਾ।
ਹਾਂ, ਫੇਰ ਨਹੀਂ ਉੱਠਦੇ। ਇਹ ਮੇਰੀ ਗੱਲ ਸੁਣ ਲੈ, ਜਿਹੜੀ ਹੁੰਦੀ ਨਹੀਂ ਘਸਾਉਣੇ ਵਾਲੀ,
ਹਾਂ।
ਬੈਟਰੀ ਵਾਲੀ ਆਈ ਆ ਮਸ਼ੀਨ ਉਹ।
ਹਾਂ, ਖੇਤ 'ਚ ਮਾਰਦੇ।
ਆਪਣਾ ਖੇਤ ਵਿੱਚ ਮਾਰ ਲਾ ਬਸ, ਦੋ ਦੋ ਵਾਰੀ ਵੱਜਣੀ ਆਏ, ਦੋ ਵਾਰੀ ਇੱਧਰ ਨੂੰ, ਇੰਨੇ ਮਗਣਾ ਤਿੱਖਾ ਹੈ। ਠੀਕ ਨਹੀਂ ਗੱਲ? ਹੁਣ ਜਿਹੜੇ ਹੁਣ ਅੱਧ ਪਰਿੰਡਾ ਕਰਿਆ ਹੋਇਆ, ਇਹ ਟਰੈਲੀ ਦਾ ਇਕੱਠੀ ਕਰਤੀ ਉਹਨਾਂ ਨੇ ਫੇਰ ਬਾਹਰ ਪਾਉਣਾ, ਉਹਦਾ ਕੀ ਫਾਇਦਾ?
ਕੋਈ ਫਾਇਦਾ ਨਹੀਂ।
ਸਾਡੇ ਵੀ ਇਹੋ ਚੱਕੀ ਹੈ, ਸਾਡੇ ਤਾਂ ਸੁਪਰ ਸੀਡਰ ਨੇ ਮਿਲਾਤੀ ਵਿੱਚ ਸਭ ਕੁਝ।
ਨਹੀਂ ਤੁਹਾਡੇ, ਮੈਂ ਉਦੋਂ ਤੈਨੂੰ ਉਦੋਂ ਦਾ ਹੀ ਕਹਿੰਦਾ ਵੀ ਸੁਪਰ ਸੀਡਰ ਦਾ ਯਾਰ, ਸੁਪਰ ਸੀਡਰ ਇਹ ਆ।
ਗਲਤ ਕੰਮ ਕਰ ਲਿਆ। ਹੁਣ ਕਿਆ ਕਰੀਏ, ਜਿੱਕਣਾ ਜਦ ਬੀਜ ਹੋਣਾ ਜਦੇ ਬੀਜ ਹੋਣਾ।
ਫਿਰ ਸਾਨੂੰ ਟੀਚਰਾਂ ਕਰਦਾ ਤਾ ਨਾ ਤੂੰ ਭਗਤਾਂ ਨੂੰ ਬਿਨਾਂ ਗੱਲ ਤੇ।
ਤੂੰ ਕਾਲਾ ਦਾ ਤੇ ਤੂੰ ਟੀਚਰਾਂ ਮੈਨੂੰ ਕਰਦਾ ਤਾ।
ਮੈਂ ਤਾਂ ਕਰੀ ਨਹੀਂ ਤੈਨੂੰ। ਮੈਂ ਦੱਸ ਦੇ ਟੀਚਰ ਕਰੀ ਕਿ ਤੈਂ ਮੈਨੂੰ ਕਰੀਆਂ?
ਤੇਰੇ ਨਾਲੇ ਵਾਢਾ ਲਾਉਣਾ, ਤੈਨੂੰ ਦੱਸਤੀ ਗੱਲ।
ਲੈ ਆ ਦੇਖ ਲੈ, ਹੁਣ ਫੇਰ ਦੇਖ ਲੈ ਹੈ।
ਤੇਰੇ ਨਾਲੇ ਵਾਢਾ ਲਾਉਣਾ ਵਿੰਦਰ ਇਹਦੇ।
ਉਹ ਮੇਰੇ ਤੇ ਤਾਂ ਪਹਿਲਾਂ ਲਾ ਲਾ, ਮੈਂ ਤਾਂ ਤੈਨੂੰ ਕਹਿੰਦਾ ਹੀ ਨਹੀਂ ਕੁਛ।
ਚਾਹੇ ਤੇਰੇ ਹੀ ਲਾਉਣਾ ਭਾਈ ਜਾ ਕੇ। ਹਾਂ, ਠੀਕ ਹੈ।
ਨਾ ਐਤਕੀ ਬਰਦੀ ਬਥੇਰਾ ਲਾ ਲਈ, ਤੂੰ ਲਾ ਲਈ।
ਤੇਰੇ ਲਾਉਣਾ ਪਈ ਵੇ।
ਐਤਕੀ ਤਾਂ ਵੱਧ ਬੀਤਾ ਪਰ ਨਾਲੋਂ, ਪਰ ਥੋੜਾ ਤਾਂ।
ਹਾਂ। ਚੱਲ ਯਾਰ, ਜਵੀ ਹੋ ਜਾਣੀ ਗੱਲ।
ਹਾਂ, ਜਵੀ ਮੰਡ ਚ ਆਹ ਗੱਲ ਬਣੀ ਤਾਂ ਕਹਿੰਦਾ ਸੀ ਤੇਰੇ ਕੋਲੇ ਆਉਣਾ।
ਮੰਡ ਸਾਡੇ ਕੋਲ ਆ ਜੀ।
ਰੇੜੀ ਲੈ ਚੱਲਿਆ ਕਰੂੰਗੇ ਦੋਹੇ ਜਣੇ।
300 ਰੁਪਇਆ ਬਿਸਵਾ।
ਉਹ ਚ 300 ਕੇ 400 ਦਊਂਗਾ, ਰੇੜੀ ਲੈ ਚੱਲੇ ਕਰੂੰਗੇ।
ਠੀਕ ਹੈ।
ਫੇ ਆਉਣ ਲੱਗੇ ਤਾਂ ਕਿਰਾਇਆ ਪੈ ਜੀ ਕਰਨਾ।
ਕੋਈ ਗੱਲ ਨਹੀਂ, ਜੇ ਜਾਨੂੰ ਮੈਂ ਹੀ ਲਵਾਤੀ ਫੇਰ। ਓਏ, ਮੇਰੀ ਹੁਣ ਤਿਆਰੀ ਹੋਆ ਵਾ, ਲਵਾ ਦੇਣੀ ਮੈਂ ਹੁਣ।
ਅੱਜ ਰੇੜੀ ਦੇਖ ਲਈ ਨਾ ਦੋਵਾਂ ਨੇ ਜਾਂ ਸਵੇਰੇ, ਹੁਣ ਕਹਿੰਦੇ ਅਸੀਂ ਵੀ ਲਵਾਉਣੀ ਆ। ਮੈਂ ਲਵਾ ਲਓ ਭਾਈ, ਮੈਂ ਤਾਂ ਕਹਿੰਦਾ ਤੁਹਾਨੂੰ।
ਰੇੜੀ ਬੰਦਰ ਲਵਾਓ ਜਾਂਦੀ।
ਹਾਂ ਹਾਂ।
ਜਿਹੜੀ ਤੇ ਫਰਸ਼ ਲਾਇਆ ਪਿਆ, ਚਾਸੀ ਲਾਈ ਵੀ ਉੱਪਰ, ਸਮਝ ਲੈ ਤੂੰ ਬਾਡੀ ਉਹ ਜਿਸ ਦੀ ਜ਼ਿਆਦਾ ਵੀ ਜੰਗ ਨਹੀਂ ਪੈ ਸਕਦੀ ਉਹਨੂੰ।
ਉਹਨੂੰ ਤਾਂ ਪੈਣੀ ਹੋਣੀ।
ਸਾਲੀ ਐਂ ਜੰਪਦੀ ਸਟੀਲ ਮੰਗਣਾ।
ਤਾਂ ਹੀ ਤੈਨੂੰ 1000 ਰੁਪਏ ਵੱਧ ਦਿੱਤਾ।
ਉਹ ਠੀਕ ਹੈ, 1000 ਰੁਪਇਆ ਨਹੀਂ ਦੁਖਦਾ, ਨਹੀਂ ਰੰਗ ਕਰਦਾ ਫਰੀ ਆ। ਨਹੀਂ ਉਹਦੇ ਪਰ ਰੰਗ ਵੀ ਘੱਟ ਖੜਦਾ ਹੋਣਾ ਮੈਂ ਕਹਿੰਦਾ।
ਅੰਦਰ ਨਹੀਂ ਖੜਦਾ, ਬਾਹਰ ਖੜਾ ਹੈ। ਉਹਦਾ ਰੰਗ ਅਲੱਗ ਆਉਂਦਾ ਜਿਹੜਾ ਚਿਸ਼ਤੀ ਚਾਦਰ ਹੈ ਨਾ।
ਆਹੋ, ਬਾਹਰ ਖੜਾ ਰਹਿਣਾ। ਹਾਂ, ਉਹਦਾ ਕਰਕੇ ਦਿੱਤਾ ਹੋਣਾ ਉਹਨਾਂ ਨੇ।
ਹਾਂ ਹਾਂ, ਰੰਗ ਬੂਟੀਆਂ ਪਾ ਕੇ ਸਾਰਾ ਕੁਝ ਕਰਕੇ ਦਿੱਤਾ ਉਹਨਾਂ ਨੇ।
ਬਸ ਫਿਰ ਚੱਲ ਫਿਰ ਚੱਲਦੇ ਆ ਹੌਲੀ ਹੌਲੀ।
ਗਲਤੀ ਕਰੀ ਆ ਉਹਨਾਂ ਨੇ ਥੋੜੀ ਜਿਹੀ।
ਕਰ ਦਿੰਦੇ ਆ।
ਐ ਚਾਚੇ, ਇੱਕੋ ਗਲਤੀ ਕਰੀ ਆ ਉਹਨਾਂ ਨੇ ਥੋੜੀ ਜੀ, ਪੰਮੇ ਦਾ ਨੰਬਰ ਨਹੀਂ ਲਿਖਿਆ ਉੱਪਰ।
ਹਾਂ। ਕਿਆ ਤੇ?
ਤੇ ਪੰਮੇ ਦਾ ਨੰਬਰ ਲਿਖਿਆ ਤੇ ਫੇਰ ਕੰਮ ਲੋਟ ਤਾ।
ਉਹਨਾਂ ਨੇ ਆਪਣਾ ਲਿਖਣਾ ਤਾਂ ਪੰਮਾ ਬਣਾਉਂਦਾ।
ਮੇਰਾ ਕਾਹਦਾ ਨੰਬਰ ਲਿਖਣਾ?
ਆ ਪੰਮੇ
ਉਹਦਾ ਉਹਨਾਂ ਨੇ ਆਪਣਾ ਲਿਖਿਆ ਵਾ ਹੋਣਾ।
ਫੋਨ ਨੰਬਰ ਚਾਹੀਦਾ ਤਾ ਪੰਮੇ ਦਾ।
ਉਹਨਾਂ ਨੇ ਆਪਣਾ ਲਿਖਿਆ ਪਿਆ, ਉਹ ਆਪਣਾ ਤਾਂ ਲਿਖ ਦਿੰਦੇ ਯਾਰ।
ਹਾਂ, ਕੁਝ ਵੀ ਨਹੀਂ ਲਿਖਦੇ। ਉਹ ਤਾਂ ਇੱਕ ਇੱਕ ਨਹੀਂ ਕਹਿੰਦਾ ਸਾਡਾ ਲਹੂ ਪੀਤਾ, ਬਹੁਤ ਕੰਮ ਚੱਲਦਾ, ਜ਼ਰੂਰੀ ਨਾ ਲਿਖੀ ਜਾਣਾ ਕਹਿੰਦਾ, ਫਿਰ ਸਾਨੂੰ ਲੋਕਾਂ ਨੇ ਮੁੱਦਾ ਕਰੀ ਜਾਣਾ।
ਉਹ ਤਾਂ ਫਿਰ ਠੀਕ ਨਾ ਨਾ, ਠੀਕ ਹੈ ਨਾ, ਚਾਹੀਦਾ ਫਿਰ ਵੀ ਕਿਹਦੀ ਬਣੀ ਵੀ ਹੈ ਇਹ, ਸਮਝਿਆ ਗੱਲ?
ਇਹਨੇ ਪੰਮੇ ਦਾ ਨੰਬਰ।
ਜੇ ਹੁਣ ਆਪਾਂ ਜੇ ਆਪਾਂ ਹੁਣ ਕੰਮੇ ਉੱਥੇ ਰੱਖਿਆ ਵੀ ਹੁਣ ਆਪਣੇ ਪੈਂਚਰ ਲਾਉਣੇ, ਫਿਰ ਪੈਂਚਰ ਦੇ ਵੀ ਗਾਹਾਂ ਸਾਲੀ ਦੁਕਾਨ ਵਧਾਉਣੀ ਹੋਈ ਹੈਗੀ, ਤੇ ਨਾ ਲਿਖੋ, ਹੈ ਕਿ ਨਹੀਂ?
ਮੈਨੂੰ ਬਹੁਤ ਜਣਿਆਂ ਨੇ ਪੁੱਛਿਆ ਇਹਦਾ। ਨਹੀਂ, ਨੌ ਤਾਂ ਚਾਹੀਦਾ।
ਨਾ ਚਾਹੀਦਾ ਅਗਲੇ ਉੱਪਰ ਵੀ ਹਾਂ ਭਾਈ ਫਲਾਣੇ ਦੀ ਬਣੀ ਹੋਈ ਰਿਸ਼ਤੇਦਾਰੀ।
ਹੁਣ ਭੋਲੂ ਵਾਲੇ ਜਿੱਥੇ ਬਣੀ ਵੀ ਆ, ਉਹਦਾ ਨਾਂ ਲਿਖ ਕੇ ਉਹਨੇ ਆਪਣੇ ਨੰਬਰ ਸਭ ਕੁਝ ਲਿਖਿਆ।
ਆਹੋ, ਬਸ ਠੀਕ ਹੈ, ਇੱਕ ਤਾਂ ਚਾਹੀਦਾ ਹੈ, ਹੈ ਕਿ ਨਹੀਂ? ਸਟਿੱਕਰੇ ਲਾ ਦਿਓ ਕੋਈ, ਛਪਾ ਕੇ ਰੱਖੋ ਸਟਿੱਕਰ ਜਿਹੜਾ ਤਾਂ ਆਏ। ਹਾਂ ਹਾਂ, ਚੰਗਾ ਜੀ, ਹੋਏ ਰਾਗੇ।
ਚੱਲ ਠੀਕ ਆ, ਆੜਾ ਕਬੂਤਰ। ਹਾਂ।